ਅੱਜ ਆਪਾਂ ਇੱਥੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਖੜ੍ਹੇ ਹਾਂ ਜੀ, ਤੇ ਜਿੱਥੇ ਹੜ੍ਹਾਂ ਦਾ ਪ੍ਰਕੋਪ, ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਹੋਇਆ, ਤੇ ਪਹਿਲੇ ਦਿਨ ਤੋਂ ਹੀ ਮਤਲਬ ਇੱਥੇ ਸੇਵਾਵਾਂ ਚੱਲ ਰਹੀਆਂ ਬਹੁਤ ਸਾਰੇ ਸੰਗਤ ਦੇ ਦੁਆਰਾ। ਉਹਦੇ ਵਿੱਚ ਅਸੀਂ ਸਾਰਿਆਂ ਨੇ ਵੀ ਆਪਣਾ ਤਿਲ ਫੁੱਲ ਨਾਲ ਹਿੱਸਾ ਪਾਇਆ, ਜਿਹੜੇ ਸਾਡੇ ਦਾਨੀ ਸੱਜਣ, NRI ਭਰਾ ਤੇ ਸਾਡੇ ਖਿਡਾਰੀ ਵੀਰ, ਕਲਾਕਾਰ ਭਰਾ, ਮਤਲਬ ਕੋਈ ਵੀ ਨਹੀਂ ਪਿੱਛੇ ਰਿਹਾ ਇਸ ਘੜੀ ਦੇ ਵਿੱਚ। ਜਿਹਦੇ ਵਿੱਚ ਹੁਣ ਸਾਡੇ ਵੀਰ ਗੈਰੀ ਸੰਧੂ ਨੇ ਇੱਕ ਸੁਨੇਹਾ ਲਾਇਆ ਸੀ ਕਿ ਆਪਾਂ ਇੱਥੇ ਜਿਹੜੇ ਪਰਿਵਾਰਾਂ ਦੇ ਬਿਲਕੁਲ ਹੀ ਟੋਟਲ ਲਾਸ ਹੋ ਗਿਆ, ਪਸ਼ੂ ਕੋਈ ਮਰ ਗਿਆ ਜਾਂ ਹੜ੍ਹ ਗਏ, ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਰ ਸੂਈਆਂ, ਉਹ ਉਹਨਾਂ ਨੂੰ ਆਪਾਂ ਮੁਹੱਈਆ ਕਰਵਾਈਏ। ਉਹਦੇ ਵਾਸਤੇ ਸੇਵਾ ਲੈ ਕੇ 10 ਮੱਝਾਂ ਦੀ ਤੇ ਉਹ ਇੱਥੇ ਪਹੁੰਚੇ ਆ ਜੀ।
ਸਰ, ਇਹਦੀ ਚੋਣ ਕਿੱਦਾਂ ਕੀਤੀ ਗਈ ਵੀ ਕਿਹਨੂੰ ਕਿਹਨੂੰ ਦਿੱਤੀ ਜਾਵੇ?
ਇਹਦੇ ਵਾਸਤੇ ਜਿੱਦਾਂ ਸਾਡੇ ਲੋਕਲ ਏਰੀਆ ਦੇ ਇੱਥੇ ਖਿਡਾਰੀ ਵੀਰ ਆ ਜੀ, ਤੇ ਇੱਥੋਂ ਆਪਣੇ ਚੱਕੀ ਵੀਰ ਹੋਣੀ ਆ, ਸੱਜਣ ਭਲਵਾਨ ਹੋਣੀ, ਹੈਪੀ ਹੋਣੀ, ਗੱਜਣ ਹੋਣੀ ਸਾਰੇ, ਤੇ ਸੱਜਣ ਭਾਜੀ ਹੋਣੀ, ਤੇ ਇਹ ਸਾਰਿਆਂ ਦੇ ਇੱਕ ਅਸੀਂ ਉਦੋਂ ਪਹਿਲਾਂ ਸਰਵੇ ਇੱਕ ਆਪਣੇ ਤੌਰ ਤੇ ਕਰਨ ਆਏ ਤੇ ਇਹਨਾਂ ਦੀ ਜ਼ਿੰਮੇਵਾਰੀ ਲਾ ਕੇ ਗਏ ਸੀਗੇ, ਤੁਸੀਂ ਲੋਕਲ ਆ, ਤੁਹਾਨੂੰ ਜ਼ਿਆਦਾ ਪਤਾ ਏਰੀਆ ਦਾ, ਵੀ ਤੁਸੀਂ ਸਾਨੂੰ ਡਾਟਾ ਮੁਹੱਈਆ ਕਰਾ ਦਿਓ ਵੀ ਜਿੱਥੇ ਇਹਨਾਂ ਨੇ ਸੂਚੀ ਦੇਣਗੇ ਤੇ ਉੱਥੇ ਉੱਥੇ ਜਿਹੜਾ ਆਪਾਂ ਜਾਨਵਰ ਦੇ ਦੇਣੇ ਆ ਜੀ।
ਸਰ, ਕਈਆਂ ਦਾ ਰੋਜ਼ਗਾਰ ਚੱਲਦਾ ਮੱਝਾਂ ਗਾਵਾਂ ਦਾ।
ਹਾਂਜੀ, ਰੁਜ਼ਗਾਰ ਤਾਂ ਹੁਣ ਜੇ ਆਪਾਂ ਦੇਖੀਏ, ਇਲਾਕੇ ਦਾ ਟੋਟਲ ਲਾਸ ਹੀ ਹੋ ਗਿਆ, ਹਰ ਇੱਕ ਦਾ ਪ੍ਰਭਾਵਿਤ ਹੋ ਗਿਆ, ਚਾਹੇ ਕੋਈ ਖੇਤੀ ਵਾਲਾ, ਚਾਹੇ ਕੋਈ ਆਪਣਾ ਮਜ਼ਦੂਰ ਵਰਗ ਆ ਜਾਂ ਆਪਣੇ ਇਹ ਡੇਅਰੀ ਵਾਲੇ ਆ, ਕੋਈ ਖਿੱਤਾ ਰਿਹਾ ਨਹੀਂ ਜਿਹਨੂੰ ਨੁਕਸਾਨ ਨਹੀਂ ਹੋਇਆ। ਤੇ ਆਪਣੇ ਤਾਂ ਉਹ ਕਹਾਣੀ ਆ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਲਈ ਖੜ੍ਹੇ ਆ, ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਨੂੰ ਪਰੇ ਆ ਜੀ ਜਿੰਦਾ।